ਬੇਹੱਦ ਮੰਦਭਾਗੀ ਖਬਰ jalandhar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਰਸੀਡੀਜ਼ ਕਾਰ ਅਤੇ ਬਾਈਕ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਹੈ। ਟੱਕਰ ਹੋਣ ਤੋਂ ਬਾਅਦ ਮਰਸੀਡੀਜ਼ ਕਾਰ ਸਵਾਰ ਬਾਈਕ ਨੂੰ ਦੂਰ ਤੱਕ ਘੜੀਸਦਾ ਹੋਇਆ ਲੈ ਗਿਆ, ਜਿਸ ਤੋਂ ਬਾਅਦ ਬਾਈਕ ਨੂੰ ਅੱਗ ਲੱਗ ਗਈ। ਇਸ ਬਾਈਕ ਨੂੰ ਅੱਗ ਲੱਗਣ ਕਾਰਨ ਦੋਨੋਂ ਬਾਈਕ ਸਵਾਰ ਜਿਹੜੇ ਨੇ ਉਹ ਝੁਲਸ ਗਏ, ਜਿਸ ਤੋਂ ਬਾਅਦ ਉਹਨਾਂ ਦੀ ਮੌਕੇ ਤੇ ਹੀ ਜਿਹੜੀ ਹੈ ਉਹ ਮੌਤ ਹੋਈ ਹੈ। ਦੱਸੀਏ ਕਿ ਗੁਰਾਇਆਂ ਦੀ ਆਟਾ ਨਹਿਰ ਨੇੜੇ ਹਾਦਸਾ ਵਾਪਰਿਆ ਹੈ। ਨੈਸ਼ਨਲ ਹਾਈਵੇ ਤੇ ਵਾਪਰੇ ਦਰਦਨਾਕ ਹਾਦਸੇ ਦੇ ਵਿੱਚ ਬਾਈਕ ਨੂੰ ਅੱਗ ਲੱਗ ਗਈ ਅਤੇ ਇਸ ਹਾਦਸੇ ਦੇ ਵਿੱਚ ਦੋ ਵਿਅਕਤੀਆਂ ਦੀ ਜਿਹੜੀ ਹੈ ਉਹ ਦਰਦਨਾਕ ਮੌਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫਿਲੌਰ ਦੇ ਪਿੰਡ ਅਸਹੂਰ ਦੇ ਰਹਿਣ ਵਾਲੇ ਵਿੱਕੀ ਨੇ ਦੱਸਿਆ ਕਿ ਉਹ ਆਪਣੇ ਦੋਸਤ ਨਾਲ ਘਰ ਜਾ ਰਿਹਾ ਸੀ, ਜਿਸ ਦੇ ਨਾਲ ਉਸ ਦੇ ਦੋਸਤ ਜਿਹੜੇ ਸੀ ਉਹ ਵੱਖ-ਵੱਖ ਬਾਈਕਾਂ ਤੇ ਪੈਲਸ ਤੋਂ ਬਾਹਰ ਨਿਕਲੇ ਸਨ, ਜਿਨ੍ਹਾਂ ਚੋਂ ਇੱਕ ਫਿਲੌਰ ਦੇ ਪਿੰਡ ਕਟਪਾਲੋ ਦਾ ਵਸਨੀਕ ਸੀ ਅਤੇ ਦੂਸਰਾ ਆਸਰੂ ਦਾ ਰਹਿਣ ਵਾਲਾ ਸੀ। ਜਦੋਂ ਉਹ ਇੱਕ ਮੈਰਿਜ ਪੈਲੇਸ ਤੋਂ ਬਾਹਰ ਨਿਕਲੇ ਤਾਂ ਮੇਨ ਹਾਈਵੇ ਤੇ ਜਦੋਂ ਨੈਸ਼ਨਲ ਹਾਈਵੇ ਤੇ ਚੜ੍ਹਦੇ ਨੇ ਤੇ ਇੱਕ ਮਰਸੀਡੀਜ਼ ਕਾਰ ਜਿਹੜੀ ਹੈ ਉਹ ਓਵਰ ਸਪੀਡ ਆ ਰਹੀ ਸੀ, ਜਿਸ ਤੋਂ ਕਾਰ ਦਾ ਜਿਹੜਾ ਹੈ ਸੰਤੁਲਨ ਨਹੀਂ ਸੰਭਾਲਿਆ ਗਿਆ। ਉਸਨੇ ਜਿਹੜਾ ਹੈ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰੀ ਅਤੇ ਦੂਰ ਤੱਕ ਜਿਹੜਾ ਹੈ ਬਾਈਕ ਨੂੰ ਘੜੀਸਦਾ ਹੋਇਆ ਆਪਣੇ ਨਾਲ ਹੀ ਲੈ ਗਿਆ, ਜਿਸ ਤੋਂ ਬਾਅਦ ਬਾਈਕ ਨੂੰ ਅੱਗ ਲੱਗ ਗਈ। ਇਸ ਹਾਦਸੇ ਦੇ ਵਿੱਚ ਦੋਵੇਂ ਮੋਟਰਸਾਈਕਲ ਸਵਾਰਾਂ ਦੀ ਜਿਹੜੀ ਹੈ ਉਹ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਐਸਐਚਓ ਗੁਰਾਇਆਂ ਸੁਖਦੇਵ ਸਿੰਘ ਅਤੇ ਡਿਊਟੀ ਅਫਸਰ ਹਰਭਜਨ ਸਿੰਘ ਗਿੱਲ ਮੌਕੇ ਤੇ ਪਹੁੰਚੇ ਅਤੇ ਪੁਲਿਸ ਨੇ ਕਾਰ ਅਤੇ ਡਰਾਈਵਰ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਲੈ ਲਿਆ। ਲੋੜੀਂਦੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਹੈ ਉੱਥੇ ਦੇ ਲੋਕਾਂ ਦਾ ਤੇ ਪੁਲਿਸ ਦੇ ਅਧਿਕਾਰੀਆਂ ਦਾ, ਆਓ ਇੱਕ ਵਾਰੀ ਸੁਣ ਲੈਂਦੇ ਹਾਂ।
ਮੇਰਾ ਨਾਂ ਵਿੱਕੀ ਆ ਜੀ। ਅਸੀਂ ਜਾਂਦੇ ਸੀ ਕੰਮ ਤੋਂ ਤਾਂ ਗੱਡੀ ਵਾਲਾ ਸਾਈਡ ਮਾਰ ਗਿਆ। ਇਹ ਪਿੱਛੇ ਸੀਗੇ ਦੋ ਜਣੇ, ਅਸੀਂ ਮੂਹਰੇ ਸੀਗੇ। ਗੱਡੀ ਬੜੀ ਤੇਜ਼ ਸੀਗੀ, ਉਹ ਗੱਡੀ ਵਾਲਾ ਦੋਨਾਂ ਨੂੰ ਸਾਈਡ ਮਾਰ ਗਿਆ। ਇਹ ਹੁਣ ਮਤਲਬ ਮੌਕੇ ਦੋਨੇ ਘੜੀਸ ਦਾ ਲੈ ਗਿਆ, ਡਰਾਈਵਰ ਦਾ ਫੜ ਲਿਆ ਜੀ।
ਡਰਾਈਵਰ ਫੜ ਲਿਆ ਜੀ?
ਹਾਂਜੀ ਹਾਂਜੀ, ਗੱਡੀ ਫੜ ਲਈ ਸੋ ਮੂਹਰੇ ਜਾ ਕੇ।
ਅੱਛਾ ਜੀ।
ਹਾਂਜੀ।
ਹੋ ਗਈ ਦੋਨਾਂ ਦੀ?
ਦਾਰੂ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਉਹਦੀ।
ਹਾਂਜੀ, ਦਾਰੂ ਪੀਤੀ ਹੋਣੀ ਹੈ ਜੀ।
ਦਾਰੂ ਪੀਤੀ ਹੋਈ ਆ, ਗੱਡੀ ਦੇ ਵਿੱਚ ਪਈ ਆ ਬੋਤਲ ਹਲੇ ਵੀ।
ਹਾਂਜੀ ਹਾਂਜੀ, ਗੱਡੀ ਵਾਲੇ ਦਾਰੂ ਪੀਤੀ ਹੋਈ ਸੀ।
ਅੱਛਾ ਜੀ। ਪਿੰਡ ਕਿਹੜਾ ਤੁਹਾਡਾ?
ਆਸ਼ਾ ਹੋਰ ਜੀ।
ਆਸ਼ਾ।
ਹਾਂ ਹਾਂ, ਨਹੀਂ, ਇੱਕ ਤਾਂ ਪਾਲੋਂ ਦਾ ਸੀ ਜੀ।
ਦੋਨੇ ਆਸ਼ਾ ਊਰ ਦੇ ਸੀਗੇ? ਕਿੰਨਾ ਕੁ ਟਾਈਮ ਹੋ ਗਿਆ ਜੀ ਪਿਆਂ ਨੂੰ?
ਇਹ ਅਸੀਂ ਪੈਲਸ ਚੋਂ ਨਿਕਲੇ ਸੀਗੇ ਸਾਢੇ ਸੱਤ ਵਜੇ।
ਅੱਛਾ ਜੀ।
ਹਾਂਜੀ, ਇਹ ਹੋਇਆ ਪੌਣੇ ਕੁ ਅੱਠ ਵਜੇ, ਸ਼ਾਮ ਦੇ ਟਾਈਮ ਪੌਣੇ ਅੱਠ ਵਜੇ।
ਹੂੰ।
ਹਾਂਜੀ ਹਾਂਜੀ, ਤਿੰਨ ਚਾਰ ਘੰਟੇ ਹੋ ਗਏ ਆ।
ਬੋਡੀ ਲੈ ਗਏ ਆ?
ਹਾਂਜੀ, ਪੌੜੀ ਲੈ ਗਏ ਜੀ ਗੱਡੀ।
ਅੱਜ ਐਕਸੀਡੈਂਟ ਹੋਇਆ ਇੱਕ ਆਪਣੇ ਪੁਲ ਦੇ ਉੱਪਰ ਥਾਣੇ ਦੇ ਸਾਹਮਣੇ, ਤੇ ਦੋ ਆਪਣੇ ਬਾਈਕ ਸਵਾਰ ਜਿਹੜੇ ਆ ਉਹਨਾਂ ਦਾ ਕਾਰ ਦੇ ਨਾਲ ਐਕਸੀਡੈਂਟ ਹੋਇਆ ਤੇ ਉਹਨਾਂ ਦੀਆਂ ਮੌਕੇ ਤੇ ਹੀ ਮੌਤ ਹੋ ਗਈ ਹੈ। ਬਾਕੀ ਜਿਹੜੀ ਅਸੀਂ ਸਾਰੇ ਕਬਜ਼ੇ 'ਚ ਲੈ ਲਈ ਹੈ ਗੱਡੀ ਤੇ ਬੰਦਾ ਵੀ ਕਬਜ਼ੇ 'ਚ ਲੈ ਲਿਆ ਤੇ ਅਗਲੀ ਤਫਤੀਸ਼ ਜਾਰੀ ਹੈ।
ਮੌਤ ਸਰ ਦੋਨਾਂ ਦੀ ਹੋ ਗਈ?
ਹਾਂ, ਮੌਕੇ ਤੇ ਦੋਨਾਂ ਦੀ ਹੋ ਗਈ ਮੌਤ।
ਪਛਾਣ ਹੋਏ ਕਿੱਥੇ ਦੇ ਆ ਜੀ?
ਇਹ ਮੈਂ ਹਾਲੇ ਪੂਰਾ ਨਹੀਂ ਅ, ਪੂਰਾ ਆਇਡੈਂਟੀਫਾਈਡ ਨਹੀਂ ਹੋਇਆ, ਅਸੀਂ ਕਰ ਰਹੇ ਹਾਂ ਜੀ।
ਚੈੱਕ ਕਰ ਰਹੇ ਆ।
ਕਾਹਦੇ ਉੱਤੇ ਸੀ ਜੀ?
ਇਹ ਬਾਈਕ ਤੇ ਸੀਗੇ।
ਬਾਈਕ ਤੇ ਵੀ ਕਹਿੰਦੇ ਅੱਗ ਲੱਗ ਗਈ ਬਾਈਕ ਨੂੰ।
ਹਾਂ, ਉਹ ਨਾਲ ਫੇਰ ਜਿੱਦਾਂ ਰੇ- ਰੇਂਗਣ ਨਾਲ ਨਾ ਟੈਂਕੀ ਨੂੰ ਅਹ, ਟੈਂਕੀ ਨਾਲ ਕਸਰਾ ਘਿਸਰਨ ਦੇ ਨਾਲ ਨਾ ਪੈਟਰੋਲ ਕਰਕੇ ਪੈ ਗਈ ਉਹਨਾਂ ਨੂੰ।